ਮੁਫਤ ਵਿੱਚ ਗੰਗੇਪਣ ਦਾ ਇਲਾਜ ਕਰਨ ਵਾਲੇ ਸੈਲੂਨ ਦੇ ਉੱਤੇ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਕਿਉਂਕਿ ਸੰਗਰੂਰ ਦੇ ਵਿੱਚ ਮੁਫਤ ਵਿੱਚ ਗੰਗੇਪਣ ਦੀ ਦਵਾਈ ਲਵਾਉਣ ਦੇ ਨਾਲ 60-70 ਜਿਹੜੇ ਬੰਦੇ ਸੀ ਉਹਨਾਂ ਦੀਆਂ ਅੱਖਾਂ ਦੇ ਉੱਤੇ ਅਸਰ ਪਿਆ ਜਿਸ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਦੇ ਵੱਲੋਂ ਖੰਨਾ ਦੇ ਵਿੱਚ ਚੱਲ ਰਹੇ ਮੁਫਤ ਦੇ ਵਿੱਚ ਦਵਾਈ ਲਵਾਉਣ ਵਾਲੇ ਸੈਲੂਨ ਨੂੰ ਸੀਲ ਕਰ ਦਿੱਤਾ ਗਿਆ ਜਿੱਦੇ ਚੱਲਦੇ ਪੁਲਿਸ ਵੱਲੋਂ ਅਗਲੀਆਂ ਕਾਰਵਾਈਆਂ ਵੀ ਸ਼ੁਰੂ ਕਰ ਦਿੱਤੀਆਂ ਨੇ ਇਹ ਡਿਪਾਰਟ ਇਹ ਕੱਲ ਸ਼ਾਮ ਨੂੰ 6 ਵਜੇ ਮੈਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਉਹਨਾਂ ਦਾ ਕਾਲ ਆਈ ਸੀ ਕਿ ਇਸ ਤਰ੍ਹਾਂ ਸੰਗਰੂਰ ਦੇ ਵਿੱਚ ਇਹ ਕੈਂਪ ਲਗਾ ਕੇ ਆਏ ਨੇ ਜਿਦੇ ਚ ਕੰਜੇਪਣ ਦਾ ਇਲਾਜ ਕਰਦੇ ਸੀ ਉੱਥੇ ਜਿਨ੍ਹਾਂ ਦੇ ਦਵਾਈ ਲਗਾਈ ਗਈ ਸੀਗੀ 60 70 ਮਰੀਜ਼ ਸਿਵਲ ਹਸਪੀਟਲ ਸੰਗਰੂਰ ਖਾਰਿਸ਼ ਨਾਲ ਅਲਰਜੀ ਦੇ ਰਿਐਕਸ਼ਨ ਨਾਲ ਸੋਜਾ ਮੂੰਹ ਦੇ ਸੋਜੇ ਨਾਲ ਉੱਥੇ ਪਹੁੰਚੇ ਨੇ ਜਿਦੇ ਕਰਕੇ ਜਿਹਦਾ ਕੀ ਮਾਨਯੋਗ ਸਿਹਤ ਮੰਤਰੀ ਜੀ ਨੇ ਗੰਭੀਰ ਨੋਟਿਸ ਲਿਆ ਉਹ ਨੋਟਿਸ ਲੈਣ ਕਰਕੇ ਉਹਨਾਂ ਵੱਲੋਂ ਫਿਰ ਸਿਵਲ ਸਰਜਨ ਸਾਹਿਬ ਨੂੰ ਮੈਸੇਜ ਆਇਆ ਉਹਨਾਂ ਨੇ ਇੱਥੇ ਜ਼ੋਨਲ লাইসেনਸਿੰਗ ਅਥਾਰਟੀ ਨੂੰ ਗਿਆ ਕਿ ਕਾਰਵਾਈ ਕੀਤੀ ਜਾਵੇ ਪਰ ਕਿਉਂਕਿ ਜਿਹੜਾ ਇਹ ਪ੍ਰੋਡਕਟ ਲਗਾ ਰਹੇ ਸੀ ਉਹ ਆਯੁਰਵੈਦਿਕ ਪ੍ਰੋਡਕਟ ਸੀ ਇਸ ਲਈ ਉਹਨਾਂ ਨੇ ਮੈਨੂੰ ਸ਼ਾਮ ਨੂੰ 6 ਵਜੇ ਕਾਲ ਕੀਤੀ ਕਿ ਇਹ ਆਯੁਰਵੈਦਿਕ ਪ੍ਰੋਡਕਟ ਹੈ ਤੁਸੀਂ ਇਹਦੇ ਖਿਲਾਫ ਕਾਰਵਾਈ ਤੁਹਾਡੇ ਵੱਲੋਂ ਬੱਤੀ ਹੈ ਤੇ ਸ਼ਾਮ ਨੂੰ 7 ਵਜੇ ਮੈਂ ਆਪਣੀ ਟੀਮ ਨਾਲ ਇੱਥੇ ਆਇਆ ਸੀਗਾ ਉਦੋਂ ਇਹ ਬੰਦ ਸੀ ਕਿਉਂਕਿ ਮੈਨੂੰ ਪਤਾ ਲੱਗਿਆ ਸੀਗਾ ਕਿ ਇਹ ਮੰਗਲਵਾਰ ਵੀਰਵਾਰ ਔਰ ਸ਼ਨੀਵਾਰ ਇੱਥੇ ਦਵਾਈ ਲਗਾਉਂਦੇ ਨੇ ਫਿਰ ਅਸੀਂ ਡਿਸਾਈਡ ਕੀਤਾ ਕਿ ਸਵੇਰੇ ਇੱਕ ਵਾਰ ਦੁਬਾਰਾ ਆਇਆ ਜਾਏ 10 ਵਜੇ ਅਸੀਂ ਇੱਥੇ ਆਏ ਸੀਗੇ ਤੇ ਇਹ ਬੰਦ ਪਿਆ ਸੀ 3rd ਫਲੋਰ ਔਰ 4th ਫਲੋਰ ਦੋਨੋਂ ਪਏ ਸੀ ਬੰਦ ਪਏ ਸੀ ਅਸੀਂ ਉਹਨਾਂ ਨੂੰ ਸੀਲ ਕਰਕੇ ਜਾ ਰਹੇ ਹਾਂ ਅਸੀਂ ਉਹਦੇ 'ਚ ਇਹ ਲਿਖਿਆ ਹੈ ਕਿ ਤੁਸੀਂ ਜਦੋਂ ਆਓ ਸਾਨੂੰ ਕੰਟੈਕਟ ਕਰੋ ਫੋਨ ਨੰਬਰ ਉੱਥੇ ਲਿਖਿਆ ਹੋਇਆ ਹੈ ਅਸੀਂ ਇੱਥੇ ਚੈੱਕ ਅਪ ਚੈਕਿੰਗ ਕਰਾਂਗੇ ਜੋ ਪ੍ਰੋਡਕਟ ਉਹ ਲਗਾਉਂਦੇ ਆਂ ਉਹ ਉਸ ਦਾ ਹੀ ਸੈਂਪਲ ਲਵਾਂਗੇ ਔਰ ਉਸ ਟੈਸਟ ਕਰਨੇ ਭੇਜਾਂਗੇ ਕਿ ਕਿਹੜੀ ਕੰਪਨੀ ਤੋਂ ਬਣਾਇਆ ਗਿਆ ਉਹ ਸਾਰਾ ਕੁਝ ਦਿਖਾਇਆ ਜਾਊਗਾ ਉਹ ਸਾਬਨ ਜੋ ਬਣਦੀ ਕਾਰਵਾਈ ਹੋਵੇ ਉਹ ਕਿੱਥੇ ਅਸੀਲ ਖਾਤਾ ਖੁੱਲ ਜਾਏਗਾ ਇਹਨਾਂ ਦੀ ਜਦੋਂ ਆਗੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਿਲ ਹੋਣਗੇ ਉਸ ਤੋਂ ਬਾਅਦ ਉੱਥੇ ਅਦਰ ਫੇਰ ਵੀ ਦਰਜ ਹੋਈ ਹੈ ਇਹਨਾਂ ਦੀ ਐਫ ਆਈ ਆਰ ਵੀ ਦਰਜ ਹੋਈ ਹੈ ਉੱਥੇ ਸੰਗਰੂਰ ਹਾਂਜੀ ਕਿੰਨੇ ਬੰਦੇ ਦਾ ਪਤਾ ਕੁਝ ਸਕਦੇ ਨੇ ਦੋ ਬੰਦੇ ਸੀਗੇ ਜੀ ਦੋ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ ਇੱਕ ਤਾਂ ਅਮਨ ਹੈ ਜਿਹੜਾ ਇੱਥੇ ਹੈ ਔਰ ਇੱਕ ਜਿਹਨੇ ਉੱਥੇ ਆਰਗੇਨਾਈਜ਼ ਕਰਵਾਇਆ ਸੀਗਾ ਉਹ ਦੋਨਾਂ ਦੇ ਸੋ ਦਾਦੀ ਇਹ ਕਿ ਜਿਹੜੇ ਲੋਕਾਂ ਦੇ ਮੁਫਤ ਦੇ ਵਿੱਚ ਦਵਾਈ ਲਾ ਰਹੇ ਨੇ ਕਿ ਤੁਹਾਡੇ ਵਾਲ ਆਉਣੇ ਸ਼ੁਰੂ ਹੋ ਜਾਣਗੇ ਤਾਂ ਦਾਦੀ ਇਹ ਕਿ ਇਹ ਦਵਾਈ ਸਰੀਰ ਦੇ ਉੱਤੇ ਬਹੁਤ ਮਾੜਾ ਅਸਰ ਪਾ ਰਹੀ ਹੈ ਜਿਸ ਦੇ ਚਾਲ ਦੇ ਪੁਲਿਸ ਸਰਗਰਮ ਹੋ ਗਈ ਹੈ ਤੇ ਅਜਿਹੇ ਸੈਲੂਨ ਨੂੰ ਸੀਲ ਕੀਤਾ ਜਾ ਰਿਹਾ ਤਾਂ ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋ ਸਕੇ ਬਿਊਰੋ ਰਿਪੋਰਟ ਸਟਾਰ ਨਿਊਜ਼